ਦੇ ਕੋਲ ਖੜਾ ਗਾ ਆਪਣਾ। ਇੱਕ ਤਾਂ ਮੈਂ ਮੀਟਿੰਗ ਦੇ ਅੰਦਰਲੀ ਗੱਲ ਦੱਸਦਾ ਵੀ ਡਿਪਟੀ ਨਾਲ ਤੇ SHO ਨਾਲ ਆਪਣੀ ਮੀਟਿੰਗ ਹੋਈ ਹੈ। ਅੰਦਰ ਮੀਟਿੰਗ ਦੇ ਵਿੱਚ ਇਹ ਹੈ ਵੀ ਆਪਾਂ ਥੋੜੀ ਜਿਹੀ ਲਚਕ ਕਿਉਂ ਦਿੱਤੀ ਹੈ। ਜਿਹੜਾ ਕਮੇਟੀ ਨੇ ਫੈਸਲਾ ਕੀਤਾ, ਉਹ ਲਚਕ ਦਿੱਤੀ ਹੈ ਆਪਾਂ ਥੋੜੀ ਜਿਹੀ, ਕਿਉਂਕਿ ਆਪਾਂ ਵੀ ਮਾੜਾ ਮੋਟਾ ਧੱਕਾ ਕਰ ਸਕਦੇ ਸੀ, ਇਹ ਵੀ ਕਰ ਸਕਦੇ ਸੀ। ਉਹ ਆਪਾਂ ਲਚਕ ਇਹ ਦਿੱਤੀ ਹੈ ਵੀ ਬਾਹਰੋਂ ਬਹੁਤ ਜਿਹੜੇ ਸਮਝਦਾਰ ਫੋਨਾਂ ਨੂੰ ਚਲਾਉਂਦੇ ਆ, ਬਾਹਰੋਂ ਮੁੰਡੇ ਆਏ ਆ। ਕੱਲ ਉਹਨਾਂ ਨੇ ਜਦੋਂ ਪੰਜਾਬ ਦੇ ਪ੍ਰਧਾਨ ਆ ਗਏ, ਉਹਨਾਂ ਨੇ ਟੀਮ ਬਣਾਈ ਹੈ ਇੱਕ, ਟੀਮਾਂ ਬਣਾ ਕੇ ਗਈਆਂ ਹੋਈਆਂ, ਉਹਨਾਂ ਨੇ ਕੁਛ ਹੱਦ ਤੱਕ ਪਹੁੰਚੇ ਹੋਏ ਆ ਉਹ ਕੁੜੀ ਤੱਕ। ਹੁਣ ਵੀ ਬਗੈਰ ਵਰਦੀ ਤੋਂ ਵਰਦੀ ਲਾਹ ਕੇ ਕਹਿੰਦੇ ਜਿੰਨਾ ਛੇਤੀ ਕੰਮ ਨਿਬੇੜਾਂਗੇ, ਉੱਥੇ ਹੀ ਉਹ ਜਿਹੜੇ ਬੰਦੇ ਜਾਣਕਾਰ ਆ ਉਹ ਬੁਲਾਈ ਜਾਂਦੇ ਉਹਨਾਂ ਨੂੰ ਵੀ ਫਟਾਫਟ ਇੱਥੇ ਆ ਜਾਓ। ਕੱਲ ਦੀ ਜ਼ਿਆਦਾ ਰਫ਼ਤਾਰ ਤੇਜ਼ ਹੋਈ ਹੈ ਤੇ ਬੰਦੇ ਉਹ ਜਾਣਕਾਰ ਨੇ ਹੁਣ ਤੱਕ ਜਿਨ੍ਹਾਂ ਨੇ ਕਰਿਆ ਕੱਖ ਨਹੀਂ। ਕੁਛ ਪ੍ਰਿਤਪਾਲ DSP duty ਲਾਈ ਹੈ SSP ਨੇ, ਤਾਂ ਕਰਕੇ ਕੱਲ ਇਹਨਾਂ ਨੇ ਵਧੀਆ ਰੋਲ ਨਿਭਾਇਆ ਸਾਰਾ ਦਿਨ। ਤੇ ਆਪਾਂ ਨੂੰ 2 ਦਿਨ ਕਿਹਾ ਇਹਨਾਂ ਨੇ, ਕਿਉਂਕਿ ਪਹਿਲਾਂ ਭਰੋਸਾ ਕਰਦੇ ਰਹੇ ਆ, ਦਿੰਦੇ ਰਹੇ ਆ ਇਹ, ਪਰ ਪਹਿਲਾਂ ਮੈਨੂੰ ਲੱਗਦਾ ਮੂੰਹ ਜ਼ਬਾਨੀ ਫੋਕੇ ਭਰੋਸੇ ਸੀਗੇ ਇਹਨਾਂ ਦੇ। ਹੁਣ ਇਹਨਾਂ ਦੇ ਕੁਛ ਮਾੜਾ ਮੋਟਾ ਹੱਥ ਪੱਲੇ ਲੱਗਿਆ। ਇੱਕ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ ਵੀ ਕਿਸੇ ਨੂੰ ਲੱਗਦਾ ਵੀ ਯਾਰ ਜੇ ਨਾਕਾ ਤੋੜ ਦਿੰਦੇ, ਸੱਚੀ ਮੁੱਚੀ ਕੁੜੀ ਆ ਕੇ ਆਪਣੇ ਧਰਨੇ 'ਚ ਬਹਿ ਜਾਂਦੀ। ਜਿਹਨੂੰ ਇਹ ਲੱਗਦਾ, ਉਹ ਅਸੀਂ ਮਗਰ ਹੋ ਜਾਂਦੇ ਆ, ਉਹ ਸੜਕ ਤੇ ਚਲੋ, ਅਸੀਂ ਨਾਲ ਬਹਿ ਜਾਂਦੇ, ਜਿਹਨੂੰ ਇਹ ਲੱਗਦਾ। ਅੱਜ ਦਾ ਦਿਨ ਹੈ ਜਿਹੜਾ ਭਰਾਵੋ, ਧਿਆਨ ਨਾਲ ਸੁਣ ਲਿਓ। ਇੱਕ ਜਿਹੜਾ ਮਨਾਇਆ ਲੁਟੇਰਿਆਂ ਨੇ ਇਤਿਹਾਸਕ ਦਿਨ ਆ, ਸਮੁੱਚੇ ਜ਼ਿਲ੍ਹੇ ਦੇ ਵਿੱਚ ਸਾਰੇ ਮੰਤਰੀ ਆਏ ਆ। ਇੱਥੇ ਇਕੱਠ ਕਰਨ ਤੇ ਦਰਦ ਹੁੰਦਾ ਸੀ ਇਹਨਾਂ ਦੇ, ਕਹਿੰਦੇ ਵੀ ਜੇ ਪੰਜ ਬੰਦੇ ਬਹਿ ਤਾਂ ਚਾਰ ਰਹਿ ਪਓ, ਇੱਥੇ ਇਕੱਠ ਕਰਨਾ ਨਹੀਂ। ਇਹ ਤੁਹਾਡੀ ਇੱਕ ਜਿੱਤ ਹੈ। ਆਪਾਂ ਤਿੰਨ ਬਣਾਏ ਸੀਗੇ ਪੜਾਅ ਵੀ ਜਿਵੇਂ ਲੱਛੇ ਵਰਗੇ ਬੁਢਲਾਡੇ ਵਾਲੇ ਹੋਣਗੇ, ਉਹ ਜਾਣਗੇ, ਲੱਲੂਆਣੇ ਇਕੱਠੇ ਹੋਣਗੇ, ਜਿਹੜੇ ਆ ਮਨਜੀਤ ਐਰੇ ਵਗੈਰਾ ਇੱਧਰ ਝਨੀਰ ਵਾਲੇ ਆ, ਇਹ ਖੜਨਗੇ ਆਪਣੇ ਰਮਦਿੱਤੇ ਵਾਲੇ ਚੌਕ ਦੇ ਵਿੱਚ ਤੇ ਆਪਾਂ ਇੱਥੋਂ ਇਕੱਠੇ ਹੋ ਕੇ ਮੁਜ਼ਾਹਰਾ ਕਰਾਂਗੇ। ਕਿਉਂਕਿ ਜਦੋਂ ਆਪਾਂ ਨੂੰ ਕੁਝ ਦਿਸਿਆ ਮਾੜਾ ਜਿਹਾ, ਆਪਾਂ ਦੋ ਕਦਮ ਪਿੱਛੇ ਹਟਿਆ ਵੀ ਹੁਣ ਤੁਹਾਡੀ ਰਫ਼ਤਾਰ ਤੇਜ਼ ਆ, ਦੇ ਦਿੰਦੇ ਆ 2 ਦਿਨ। ਅੱਜ ਦੇ ਦਿਨ ਵੇਲੇ ਆ ਕਾਲੀਆਂ ਝੰਡੀਆਂ ਜਿਹੜੇ ਲਈ ਫਿਰਦੇ ਆ, ਇਹ ਸੜਕ ਤੇ ਨਹੀਂ ਜਾਣ ਦਿੰਦੇ। 130 ਬੰਦਾ ਜਿਹੜੇ ਬੱਸ ਆਪਰੇਟਰ ਹੈ, ਸੰਘਰਸ਼ ਅੱਡੋ ਅੱਡ ਲੜਦੇ ਆ, ਮੁਲਾਜ਼ਮ, ਕਿਸਾਨ, ਮਜ਼ਦੂਰ ਹੈ, ਰਾਤ 12 ਵਜੇ ਦੇ ਨਾਲ ਫੜ ਫੜ ਥਾਣੇ 'ਚ ਬੰਦ ਕਰਤੇ।
ਤੁਹਾਨੂੰ ਤਾਂ ਇਕੱਠੇ ਹੋਣ ਦਿੱਤਾ, ਤੁਹਾਨੂੰ ਤਾਂ ਸੜਕ ਕੰਨੀ ਮੂੰਹ ਕਰਨ ਦਿੱਤਾ, ਕਿਉਂਕਿ ਇਹਨਾਂ ਨੂੰ ਪਤਾ ਹੈਗਾ ਵੀ ਜੇ ਇਹਨਾਂ ਨਾਲ ਪੰਗਾ ਲੈਂਦੇ ਆ ਤਾਂ ਨੱਕ ਨਾਲ ਜੀਭ ਲਵਾ ਦੇਣਗੇ। ਇੱਕ ਮਸਲਾ ਵੱਡਾ, ਇੱਕ ਦਿਨ ਆ ਜਿਹੜਾ ਅੱਜ 15 ਅਗਸਤ ਹੈ, ਤਾਂ ਕਰਕੇ ਆਪਾਂ ਭਰਾਵੋ ਇਹਦਾ ਐਡਾ ਇਕੱਠ ਕਰਕੇ ਵੀ ਤਾਕਤ ਹੈ। ਹੁਣ ਤੁਹਾਨੂੰ ਲੱਗਦਾ ਹੋਊ ਵੀ ਜੇ ਆਪਾਂ ਸੜਕ ਤੇ ਜਾਂਦੇ ਤਾਂ ਕੁੜੀ ਮਿਲ ਜਾਂਦੀ। ਸਾਨੂੰ ਪਤਾ ਵੀ ਸੜਕ ਤੇ ਜਾਣ ਨਾਲ ਕੀ ਨੁਕਸਾਨ ਆ। ਤੁਸੀਂ ਸੁਣ ਲਓ ਜਿਹੜੇ ਪੱਕੇ ਕਾਰਤੂਸ ਹੋ, ਕਈ ਵਾਰੀ ਨਵੇਂ ਹੁੰਦੇ ਆ ਜਿਹੜੇ, ਉਹ ਇੱਕ ਦਿਨ ਆ ਕੇ ਕਹਿੰਦੇ ਅੱਜ ਇਨਕਲਾਬ ਆਊਗਾ। 35 ਦਿਨ ਹੋ ਗਏ ਬੈਠਿਆਂ ਨੂੰ, ਜਿਹਨੇ ਰਾਤ ਨਹੀਂ ਕੱਟੀ ਅੱਜ ਤੱਕ, ਉਹਨਾਂ ਨੂੰ ਲੱਗਦਾ ਵੀ ਯਾਰ ਕੱਚਾ ਜਿਹਾ ਕੰਮ ਰਹਿ ਗਿਆ। ਰਾਤ ਕੱਟਿਆ ਕਰੋ, ਮੀਂਹ ਦੇ ਵਿੱਚ, ਗਰਮੀ ਦੇ ਵਿੱਚ ਆਇਆ ਕਰੋ, ਤੁਹਾਨੂੰ ਪਤਾ ਲੱਗੂ ਵੀ ਜੱਟ ਕਿੱਥੇ ਵਸਦਾ। ਜੇ ਕੋਈ ਇੱਕ ਜਣਾ ਹੈਗਾ ਵੀ ਆ ਦੋ ਜਣੇ ਆਪਣੇ ਚ। ਮੈਂ ਪੱਕੀ ਫੋਰਸ ਨੂੰ ਆਪਣੀ ਨੂੰ ਗੱਲ ਕਰਦਾ, ਜੇ ਸੜਕ ਦੇ ਉੱਤੇ ਚੜ੍ਹਦੇ, ਕਿਉਂਕਿ ਕਿਉਂ ਖੜ ਗਏ ਥੋੜੇ ਜਿਹੇ ਮੁਲਾਜ਼ਮ, ਡਾਂਗਾਂ, ਰਾਫਲਾਂ, ਘੋੜੇ ਵਾਲੀ ਪੁਲਿਸ ਸਾਰੀ ਹੈਗੀ ਹੈ, ਮੰਗਾ ਸਕਦੇ ਸੀਗੇ। ਇਹਨਾਂ ਨੂੰ ਐ ਸੀ ਵੀ ਆਉਣ ਦੇ ਸੜਕ ਦੇ ਉੱਤੇ, ਉਹਦੀ ਸਾਰੇ ਜਿਹੜੇ ਸਾਡੇ ਨੌਜਵਾਨ, ਸਾਡੀਆਂ ਭੈਣਾਂ ਨੇ, ਸਾਨੂੰ ਤਾਂ ਕੋਈ ਪਰਵਾਹ ਨਹੀਂ, ਦੇਸ਼ ਧਰੋਹੀ ਦੇ ਪਰਚੇ ਪਾਉਣ ਵਾਸਤੇ ਤਿਆਰ ਬੈਠੇ ਆ। ਪਹਿਲਾਂ ਸਾਰੇ ਪਰਿਵਾਰ ਤੇ, ਸਾਡੇ ਤੇ ਤਾਂ ਹੈਗੀ ਨੇ ਜਿਹੜੇ ਅਸੀਂ ਮੀਟਿੰਗ ਕਰਕੇ ਗਏ ਆ। ਮੈਂ ਕਹਿੰਦਾ ਜੇਲ੍ਹ ਵੀ ਕੋਈ ਨਹੀਂ ਛੱਡੀ, ਪਰਚੇ ਵੀ ਬਥੇਰੇ ਆ, ਪਿੰਡਾਂ ਦੇ ਪ੍ਰਧਾਨ ਬੈਠੇ, ਇਹਨਾਂ ਤੇ ਵੀ ਪਰਚੇ ਐ। ਸਾਨੂੰ ਕੋਈ ਪਰਵਾਹ ਨਹੀਂ। ਜਿਹੜੇ ਨਵੇਂ ਆਏ ਆ, ਜੇ ਉਹਨਾਂ ਤੇ ਦੇਸ਼ ਧਰੋਹੀ ਦਾ ਪਰਚਾ ਪਏਗਾ, ਫਿਰ ਉਹਨਾਂ ਨੂੰ ਪਤਾ। ਕੱਲ ਗਏ ਨੇ ਅਕਲੀ ਵਾਲੇ ਤਰੀਕ ਤੇ 40 ਬੰਦੇ, 3 ਦਿਨ ਬੈਠੇ ਰਹੇ ਆ, ਕਮੇਟੀ ਵੱਡੀ ਬਣ ਗਈ। ਮੈਂ ਬੋਲ ਕੇ ਰਾਏ ਦਿੱਤੀ ਵੀ ਅੱਧੀ ਸੜਕ ਛੱਡਣੀ ਚਾਹੀਦੀ ਹੈ, ਜਾਂ ਇੰਨੇ ਪੈਸੇ ਮਿਲਦੇ ਆ ਆਪਾਂ ਨੂੰ, ਪੈਸੇ ਲਓ। ਮੁੰਡਾ ਨਸ਼ੇ ਨਾਲ ਮਰ ਗਿਆ ਸੀ, ਅਕਲੀ ਵਾਲਿਆਂ ਨੇ ਧਰ ਲਿਆ ਸੀਗਾ। 3 ਦਿਨ ਬੈਠੇ ਰਹੇ ਆ, ਪੈਸੇ ਜਿੰਨੇ ਦਿੰਦੇ ਸੀਗੇ, ਕਮੇਟੀ ਮੰਨੀ ਨਹੀਂ। ਆਪਣਾ ਰਾਜ ਅਕਲੀਆ ਸੀ ਕਮੇਟੀ ਦੇ ਵਿੱਚ, ਆਪਾਂ ਪ੍ਰੈਸ਼ਰ ਪਾਇਆ ਵੀ ਪੈਸੇ ਵੀ ਵੱਧ ਮਿਲਦੇ ਆ ਮਜ਼ਦੂਰ ਨੂੰ, ਇੱਕ ਕੁੜੀ ਨੂੰ ਨੌਕਰੀ ਵੀ ਮਿਲਦੀ ਆ 1 ਤਰੀਕ ਤੋਂ ਲੈ ਕੇ, ਅਸੀਂ ਗਰੰਟੀ ਦਿੰਦੇ ਆ। ਪਰ ਉਹ ਕਮੇਟੀ ਮੰਨੀ ਨਹੀਂ ਭਰਾਵੋ। ਜਦੋਂ ਕਮੇਟੀ ਨਹੀਂ ਮੰਨੀ, 2-2.5 ਲੱਖ ਰੁਪਇਆ ਦਿੱਤਾ, 40-45 ਬੰਦਿਆਂ ਦੇ ਪਰਚੇ ਦਰਜ ਪਾਤੇ। ਜਿਹੜੇ ਦੇ ਪਰਚੇ ਦਰਜ ਕਰਤੇ, ਚੀਕਾਂ ਮਾਰਦੇ ਆ, ਦਾੜ੍ਹੀ ਪੱਟਦੇ ਆ ਸਾਡੀ, ਕਿਉਂਕਿ ਅਸੀਂ ਨਾਲੇ ਕਮੇਟੀ ਦੇ ਵਿੱਚ ਨਹੀਂ ਸੀਗੇ। 3-4 ਲੱਖ ਰੁਪਇਆ ਲਾ ਲਿਆ। ਕੱਲ ਇੱਕ ਪੰਡ ਰੋਟੀਆਂ ਦੀ ਬੰਨ੍ਹ ਕੇ ਲਗਾਏ ਸੀਗੇ, ਨਾਲ ਦਾਲ ਪਾਣੀ ਲਗਾਏ ਸੀ, ਲੰਗਰ ਚੱਲਦਾ ਸੀ। ਪਰ ਉਹ ਜਥੇਬੰਦੀ ਆ ਵੀ ਬੋਝ ਮੋਢਿਆਂ ਤੇ ਚੱਕਦੀ ਆ, ਉਹਨਾਂ ਨੇ ਮੰਨੀ ਨਹੀਂ ਸਾਡੀ ਗੱਲ। ਜਿਹੜੇ ਕਹਿੰਦੇ ਸੀ ਵੀ ਸੜਕ ਤੇ ਜਾ ਕੇ ਕੁੜੀ ਤੇ ਅੱਜ ਉਹਨਾਂ ਨੂੰ ਕਹਿਣਾ ਮੈਂ, ਤੁਹਾਨੂੰ ਨਹੀਂ ਕਹਿੰਦਾ। ਅਸੀਂ ਘੋਲ ਇਸ ਗੱਲ ਦੀ ਅਸੀਂ ਤਾਂ ਗਰੰਟੀ ਕਰਦੇ ਹਾਂ ਵੀ ਜੇ ਸਾਡੇ ਮਗਰ ਲੱਗੋਗੇ ਤਾਂ 2-4 ਲੱਗ ਸਕਦੇ ਆ, 5 ਲੱਗ ਸਕਦੇ ਆ, ਰੋਜ਼ ਦੀ ਰੋਜ਼ ਭਰੋਸਾ ਨਹੀਂ ਲੈਂਦੇ। ਕਦੇ ਇਹਨਾਂ ਦੇ ਵੀ ਕੱਪੜੇ ਪਾੜ ਦਾਂਗੇ, ਪਰ ਪੁਲਿਸ ਨਾਲ ਆਪਣੀ ਲੜਾਈ ਤਾਂ ਹੁੰਦੀ ਨਹੀਂ, ਲੜਾਈ ਤਾਂ ਉਹਨਾਂ ਨਾਲ ਹੈ, ਲੁਟੇਰਿਆਂ ਨਾਲ ਜਿਹੜੇ ਕਾਨੂੰਨ ਬਣਾਉਂਦੇ ਆ। ਪਰ ਇਹ ਵੀ ਬਾਅਦ ਚ ਭਰੋਸਾ ਨਹੀਂ ਦਿੰਦੇ। ਅੱਜ ਵੀ ਕਹਿੰਦੇ ਸੀ ਸਾਨੂੰ ਸ਼ਰਮ ਆਉਂਦੀ ਆ ਤੁਹਾਡੇ ਮੂੰਹ ਦਿਖਾਉਂਦਿਆਂ ਨੂੰ, ਪਰ ਹੁਣ ਕੱਲ ਦੀ ਫੁੱਲ ਪਾਵਰ ਪਰਸੋਂ ਦੀ ਦਿੱਤੀ ਹੋਈ ਐਸਐਸਪੀ ਨੇ ਇਹਨਾਂ ਨੂੰ। ਅਸੀਂ ਵਿੱਚ ਹੀ ਸੀ ਮੀਟਿੰਗ ਦੇ, ਪੰਜਾਬ ਦੇ ਪ੍ਰਧਾਨ ਸੀਗੇ। ਮੇਰੇ ਕਹਿਣ ਦਾ ਭਾਵ ਆ ਵੀ ਸ਼ਾਂਤਮਈ ਢੰਗ ਦੇ ਨਾਲ ਘੋਲ ਲੜੀ ਦੇ ਹੁੰਦੇ ਆ।
ਜਿਵੇਂ ਹੁਣ ਤੁਸੀਂ ਸ਼ਾਂਤਮਈ ਨਾਲ ਗਏ ਸੀਗੇ ਤੇ ਜਦੋਂ ਮੂਹਰੇ ਹੋ ਗਏ, ਆਪਾਂ ਨੂੰ ਪਤਾ ਲੱਗ ਗਿਆ ਵੀ ਦੇਸ਼ ਧਰੋਹੀ ਬਣਾਉਣਗੇ ਆਪਾਂ ਨੂੰ, ਵੀ ਸਾਰੇ ਲੋਕ ਤਾਂ ਅੱਜ ਖੁਸ਼ੀਆਂ ਮਨਾਉਂਦੇ ਆ ਵੀ ਆਹ ਦੇਖੋ ਦੇਸ਼ ਧਰੋਹੀ ਦੇ ਪਰਚੇ ਛੋਟੇ ਛੋਟੇ ਜਿਹੇ ਪਾ ਦਿਓ, ਚਲਾਨ ਪੇਸ਼ ਕਰ ਦਿਓ, ਜੱਜ ਆਪੇ ਘੜੀਸੀ ਫਿਰੂ ਸਾਡੇ ਜਵਾਕਾਂ ਨੂੰ। ਇਸ ਕਰਕੇ ਸਾਰਾ ਅੱਗਾ ਪਿੱਛਾ ਘੋਲ ਜਿਹੜੀ ਮੀਟਿੰਗ ਕਰਕੇ ਗਏ ਆ, ਉਹਦਾ ਅੱਗਾ ਪਿੱਛਾ ਆਪਾਂ ਨੂੰ ਦੇਖਣਾ ਪੈਂਦਾ। ਅੱਜ ਦੀ ਤੁਸੀਂ ਇਹਨੂੰ ਨਿਰਾਸ਼ਤਾ ਤੋਂ ਨਾ ਸਮਝਿਓ। ਜਿੰਨੇ ਤੁਸੀਂ ਆਗੂ ਆਏ ਪਿੰਡਾਂ ਦੇ ਵਿੱਚੋਂ, ਆਈਂ ਕਹੀ ਜਾਂਦੇ ਆ ਅੰਦਰ ਵੀ ਇੰਨੇ ਇਕੱਠ ਹੋਣ ਦੀ ਸੰਭਾਵਨਾ ਸੀ, ਕਿਵੇਂ ਆ ਗਏ। ਨਾਲੇ ਆਪਾਂ ਹਜੇ ਬੁਢਲਾਡਾ ਤੇ ਝੁਨੀਰ ਬਲਾਕ ਦੇ ਵਿੱਚੋਂ ਬੰਦੇ ਸੀਮਿਤ ਮੰਗਾਏ ਆ, ਕਿਹਾ ਸੀਗਾ। ਆਪਾਂ ਨੂੰ ਪਤਾ ਸੀ ਵੀ ਦਿਨ ਆ ਜਿਹੜਾ ਅੱਜ, ਅੱਜ ਦੇ ਦਿਨ ਚ ਇੰਨੇ ਨਾਲ ਹੀ ਇਹਨਾਂ ਦੇ ਦਰਦ ਹੋਣ ਲੱਗ ਜੂਗਾ। ਆਪਾਂ ਇਹ ਤੋਂ ਬਾਅਦ ਇਹ ਤੋਂ ਵੱਡਾ ਇਕੱਠ ਕਰ ਲਈਏ, ਦੁੱਗਣਾ ਕਰ ਲਈਏ, ਸੜਕ ਤੇ ਬੈਠਾਂਗੇ। ਪਹਿਲਾਂ ਵੀ ਬੈਠੇ ਆਪਾਂ 3 ਘੰਟੇ ਸੜਕ ਤੇ ਇਸੇ ਮਸਲੇ ਨੂੰ ਲੈ ਕੇ। ਲਗਾਤਾਰ ਇਹਨਾਂ ਦੀ ਧੜਕਣ ਵਧਾਉਂਦੇ ਰਹਾਂਗੇ, ਇਹਨਾਂ ਦੇ ਸਿਰਦਰਦੀ ਖੜ੍ਹੀ ਕਰਦੇ ਰਹਾਂਗੇ। ਜਿਵੇਂ ਅੱਜ ਤਿੰਨੇ ਗੇਟ ਬੰਦ ਪਏ ਆ, ਇੰਨਾ ਡਰ ਆ ਸੋ ਤੋਂ ਤਿੰਨੇ ਗੇਟਾਂ ਨੂੰ ਜਿੰਦੇ ਲਾ ਲਾ ਕੇ ਵਗ ਗਏ। ਹਜੇ ਵੀ ਨਹੀਂ ਖੋਲ੍ਹਦੇ ਜਿੰਨਾ ਚਿਰ ਤੁਸੀਂ ਹੋ। ਇਸ ਕਰਕੇ ਭਰਾਵੋ, ਸੰਘਰਸ਼ ਲੜਨ ਦੇ ਵੀ ਤਰੀਕੇ ਹੁੰਦੇ ਆ, ਕਿਉਂਕਿ ਇਹਨਾਂ ਨੇ ਐਂ ਕਹਿ ਕੇ ਕੇਸ ਪਾਉਣੇ ਸੀ ਵੀ ਕੁੜੀ ਦੀ ਕੋਈ ਲੋੜ ਨਹੀਂ ਇਹਨਾਂ ਨੂੰ, ਨਾ ਕੁੜੀ ਨਾਲ ਰਿਸ਼ਤੇਦਾਰੀ ਹੈ, ਨਾ ਕੋਈ ਜਾਤ ਰਲਦੀ ਹੈ, ਨਾ ਕੁੜੀ ਦਾ ਇਹਨਾਂ ਨੂੰ ਕੋਈ ਤਰਸ ਹੈ। ਇਹ ਤਾਂ ਦੇਸ਼ ਧਰੋਹੀ ਹੈ, ਦੇਸ਼ ਨੂੰ ਬਦਨਾਮ ਕਰਨ ਦੇ ਵਾਸਤੇ ਆ ਜਿਹੜੇ ਇਕੱਠੇ ਹੋਏ ਆ ਝੰਡੇ ਲੈ ਕੇ। ਇਸ ਕਰਕੇ ਅੱਜ ਦਾ ਤੁਹਾਨੂੰ ਵਧਾਈ ਦੇ ਪਾਤਰ ਗਿਣਦੇ ਆ। ਅਸੀਂ ਅੰਦਰ ਹੀ ਤੈਅ ਕਰਤਾ ਸੀਗਾ ਵੀ 19 ਤਰੀਕ ਦਿਨ ਮੰਗਲਵਾਰ ਨੂੰ ਮੀਟਿੰਗ ਕਰਕੇ ਇੱਕ ਦੋ ਦਿਨਾਂ ਦਾ ਸੱਦਾ ਦੇਵਾਂਗੇ। ਉਦੋਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਸੜਕ ਰੋਕਣੀ ਹੈ ਜਾਂ ਕਿਹੜਾ ਦਫ਼ਤਰ ਘੇਰਨਾ ਐਸਐਸਪੀ ਦਾ। ਪਰ ਹੁਣ ਸਾਨੂੰ ਨਹੀਂ ਯਕੀਨ ਆਉਂਦਾ ਕਮੇਟੀ ਨੂੰ, ਜਿਹੜੀ ਹੁਣ ਟੀਮ ਇਹਨਾਂ ਨੇ ਲਿਆ ਕੇ ਛੱਡੀ ਹੋਈ ਹੈ, ਸਾਨੂੰ ਵੀ ਯਕੀਨ।